ਵੇ ਕਿਉਂ ਮਾਰੇ ਸਿੰਘ ਜੀ ਵੇ ਸਾਨੂੰ ਸ਼ਮਕਾਂ ਦੀ ਮਾਰ, ਵੇ ਕਿਉਂ ਮਾਰੇ ਸਿੰਘ ਜੀ ਵੇ ਸਾਨੂੰ ਸ਼ਮਕਾਂ ਦੀ ਮਾਰ। ਸਾਡੇ ਮਾਪੇ ਨੇ ਦੂਰ ਕੋਈ ਲੈਂਦਾ ਨਾ ਸਾਰ, ਸਾਡੇ ਮਾਪੇ ਨੇ ਦੂਰ ਕੋਈ ਲੈਂਦਾ ਨਾ ਸਾਰ। ਸੱਸੂ ਨੇ ਮਾਰੇ ਨੇ ਬੋਲ ਸਹਿੰਦੀ ਆਂ ਜਿਗਰੇ ਦੇ ਨਾਲ, ਸੱਸੂ ਨੇ ਮਾਰੇ ਆ ਬੋਲ ਸਹਿੰਦੀ ਜਿਗਰੇ ਦੇ ਨਾਲ। ਵੇ ਕਿਉਂ ਮਾਰੇ ਸਿੰਘ ਜੀ ਵੇ ਸਾਨੂੰ ਸ਼ਮਕਾਂ ਦੀ ਮਾਰ, ਵੇ ਕਿਉਂ ਮਾਰੇ ਸਿੰਘ ਜੀ ਵੇ ਸਾਨੂੰ ਸ਼ਮਕਾਂ ਦੀ ਮਾਰ। ਸਾਡੇ ਮਾਪੇ ਨੇ ਦੂਰ ਕੋਈ ਲੈਂਦਾ ਨਾ ਸਾਰ, ਵੇ ਸਾਡੇ ਮਾਪੇ ਨੇ ਦੂਰ ਕੋਈ ਲੈਂਦਾ ਨਾ ਸਾਰ। ਸਹੁਰੇ ਨੇ ਮਾਰੇ ਨੇ ਬੋਲ ਸਹਿੰਦੀ ਜਿਗਰੇ ਦੇ ਨਾਲ, ਸਹੁਰੇ ਨੇ ਮਾਰੇ ਨੇ ਬੋਲ ਸਹਿੰਦੀ ਆਂ ਜਿਗਰੇ ਦੇ ਨਾਲ। ਵੇ ਕਿਉਂ ਮਾਰੇ ਸਿੰਘ ਜੀ ਵੇ ਸਾਨੂੰ ਸ਼ਮਕਾਂ ਦੀ ਮਾਰ, ਵੇ ਕਿਉਂ ਮਾਰੇ ਸਿੰਘ ਜੀ ਵੇ ਸਾਨੂੰ ਸ਼ਮਕਾਂ ਦੀ ਮਾਰ। ਸਾਡੇ ਮਾਪੇ ਨੇ ਦੂਰ ਕੋਈ ਲੈਂਦਾ ਨਾ ਸਾਰ, ਸਾਡੇ ਮਾਪੇ ਨੇ ਦੂਰ ਕੋਈ ਲੈਂਦਾ ਨਾ ਸਾਰ। ਨਣਦ ਨੇ ਮਾਰੇ ਨੇ ਬੋਲ ਸਹਿੰਦੀ ਜਿਗਰੇ ਦੇ ਨਾਲ, ਨਣਦ ਨੇ ਮਾਰੇ ਨੇ ਬੋਲ ਸਹਿੰਦੀ ਆਂ ਜਿਗਰੇ ਦੇ ਨਾਲ। ਵੇ ਕਿਉਂ ਮਾਰੇ ਸਿੰਘ ਜੀ ਵੇ ਸਾਨੂੰ ਸ਼ਮਕਾਂ ਦੀ ਮਾਰ, ਸਾਡੇ ਮਾਪੇ ਨੇ ਦੂਰ ਕੋਈ ਲੈਂਦਾ ਨਾ ਸਾਰ, ਸਾਡੇ ਮਾਪੇ ਨੇ ਦੂਰ ਕੋਈ ਲੈਂਦਾ ਨਾ ਸਾਰ। ਸੱਸੀਏ ਪੁੱਤ ਆਪਣਾ ਸਮਝਾ ਲੈ, ਚੀਨ ਵਿੱਚ ਨੌਕਰ ਹੋ ਗਿਆ ਨੀ। ਸੱਸੀਏ ਪੁੱਤ ਆਪਣਾ ਸਮਝਾ ਲੈ, ਚੀਨ ਵਿੱਚ ਨੌਕਰ ਹੋ ਗਿਆ ਨੀ। ਨੂੰਹੇ ਕਿਉਂ ਤੂੰ ਬੁੜ ਬੁੜ ਲਾਈ, ਤੇਰਾ ਕੀ ਲੈ ਗਿਆ ਨੀ। ਨੂੰਹੇ ਕਿਉਂ ਤੂੰ ਬੁੜ ਬੁੜ ਲਾਈ, ਤੇਰਾ ਕੀ ਲੈ ਗਿਆ ਨੀ।
ਮੇਰਾ ਲੈ ਗਿਆ ਹਾਰ ਸ਼ਿੰਗਾਰ, ਦਿਲਾਂ ਦੀ ਚਾਬੀ ਲੈ ਗਿਆ ਨੀ। ਮੇਰਾ ਲੈ ਗਿਆ ਹਾਰ ਸ਼ਿੰਗਾਰ, ਦਿਲਾਂ ਦੀ ਚਾਬੀ ਲੈ ਗਿਆ ਨੀ। ਮੇਰੇ ਕੋਇਲਾਂ ਵਰਗੇ ਬੋਲ ਬੋਲ ਮੇਰੇ ਗੂੰਗੇ ਕਰ ਗਿਆ ਨੀ। ਮੇਰੇ ਕੋਇਲਾਂ ਵਰਗੇ ਬੋਲ ਬੋਲ ਮੇਰੇ ਗੂੰਗੇ ਕਰ ਗਿਆ ਨੀ। ਸੱਸੀਏ ਪੁੱਤ ਆਪਣਾ ਸਮਝਾ ਲੈ, ਚੀਨ ਵਿੱਚ ਨੌਕਰ ਹੋ ਗਿਆ ਨੀ। ਸੱਸੀਏ ਪੁੱਤ ਆਪਣਾ ਸਮਝਾ ਲੈ, ਚੀਨ ਵਿੱਚ ਨੌਕਰ ਹੋ ਗਿਆ ਨੀ। ਨਣਦੇ ਵੀਰ ਆਪਣਾ ਸਮਝਾ ਲੈ, ਚੀਨ ਵਿੱਚ ਨੌਕਰ ਹੋ ਗਿਆ ਨੀ। ਨਣਦੇ ਵੀਰ ਆਪਣਾ ਸਮਝਾ ਲੈ, ਚੀਨ ਵਿੱਚ ਨੌਕਰ ਹੋ ਗਿਆ ਨੀ। ਭਾਬੀ ਕਿਉਂ ਤੂੰ ਬੁੜ ਬੁੜ ਲਾਈ, ਤੇਰਾ ਕੀਲਾ ਲੈ ਗਿਆ ਨੀ। ਭਾਬੀ ਕਿਉਂ ਤੂੰ ਬੁੜ ਬੁੜ ਲਾਈ, ਤੇਰਾ ਕੀਲਾ ਲੈ ਗਿਆ ਨੀ। ਮੇਰਾ ਲੈ ਗਿਆ ਹਾਰ ਸ਼ਿੰਗਾਰ, ਦਿਲਾਂ ਦੀ ਚਾਬੀ ਲੈ ਗਿਆ ਨੀ। ਮੇਰਾ ਲੈ ਗਿਆ ਹਾਰ ਸ਼ਿੰਗਾਰ, ਦਿਲਾਂ ਦੀ ਚਾਬੀ ਲੈ ਗਿਆ ਨੀ। ਮੇਰੇ ਕੋਇਲਾਂ ਵਰਗੇ ਬੋਲ ਬੋਲ ਮੇਰੇ ਗੂੰਗੇ ਕਰ ਗਿਆ ਨੀ। ਮੇਰੇ ਕੋਇਲਾਂ ਵਰਗੇ ਬੋਲ ਬੋਲ ਮੇਰੇ ਗੂੰਗੇ ਕਰ ਗਿਆ ਨੀ। ਭਾਬੋ ਦਿਓਰ ਆਪਣਾ ਸਮਝਾ ਲੈ, ਚੀਨ ਵਿੱਚ ਨੌਕਰ ਹੋ ਗਿਆ ਨੀ। ਭਾਬੋ ਦਿਓਰ ਆਪਣਾ ਸਮਝਾ ਲੈ, ਚੀਨ ਵਿੱਚ ਨੌਕਰ ਹੋ ਗਿਆ ਨੀ। ਦਰਾਣੀ ਕਿਉਂ ਤੂੰ ਬੁੜ ਬੁੜ ਲਾਈ, ਤੇਰਾ ਕੀਲਾ ਲੈ ਗਿਆ ਨੀ। ਦਰਾਣੀ ਕਿਉਂ ਤੂੰ ਬੁੜ ਬੁੜ ਲਾਈ, ਤੇਰਾ ਕੀਲਾ ਲੈ ਗਿਆ ਨੀ। ਮੇਰਾ ਲੈ ਗਿਆ ਹਾਰ ਸ਼ਿੰਗਾਰ, ਦਿਲਾਂ ਦੀ ਚਾਬੀ ਲੈ ਗਿਆ ਨੀ। ਮੇਰਾ ਲੈ ਗਿਆ ਹਾਰ ਸ਼ਿੰਗਾਰ, ਦਿਲਾਂ ਦੀ ਚਾਬੀ ਲੈ ਗਿਆ ਨੀ। ਮੇਰੇ ਕੋਇਲਾਂ ਵਰਗੇ ਬੋਲ ਬੋਲ ਮੇਰੇ ਗੂੰਗੇ ਕਰ ਗਿਆ ਨੀ। ਮੇਰੇ ਕੋਇਲਾਂ ਵਰਗੇ ਬੋਲ ਬੋਲ ਮੇਰੇ ਗੂੰਗੇ ਕਰ ਗਿਆ ਨੀ। ਭਾਬੋ ਦਿਓਰ ਆਪਣਾ ਸਮਝਾ ਲੈ, ਚੀਨ ਵਿੱਚ ਨੌਕਰ ਹੋ ਗਿਆ ਨੀ। ਭਾਬੋ ਦਿਓਰ ਆਪਣਾ ਸਮਝਾ ਲੈ, ਚੀਨ ਵਿੱਚ ਨੌਕਰ ਹੋ ਗਿਆ ਨੀ। ਬਹੁਤ ਬਹੁਤ ਧੰਨਵਾਦ ਜੀ। ਅੱਜ ਆਪਾਂ ਤੁਹਾਡੇ ਨਾਲ ਸਾਂਝੇ ਕੀਤੇ ਆ ਜੀ ਦੋ ਪੰਜਾਬੀ ਲੋਕ ਗੀਤ। ਤੁਹਾਨੂੰ ਕਿਵੇਂ ਦੇ ਲੱਗੇ, ਆਪਣੇ ਲਾਈਕ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ। ਮਿਲਦੇ ਆ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ।